ਜੀ ਸਤਿ ਸ਼੍ਰੀ ਅਕਾਲ ਜੀ, Phulkari punjab di channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਪਸਮੀਨੇ ਦੇ ਸੂਟ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਉਹ ਬਣਾਉਣਾ ਦੱਸਾਂਗੇ। ਬਿਲਕੁਲ ਈਜ਼ੀ ਹੈ ਤੇ ਬਹੁਤ ਹੀ ਸੋਹਣਾ ਜਿਹੜਾ ਮਤਲਬ ਇਹ ਬਣਿਆ ਆ ਡਿਜ਼ਾਈਨ। ਆਪਾਂ ਤੁਸੀਂ ਵੀਡੀਓ ਨਾਲ ਹਨਾ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸ਼ਰਟ ਦੀ ਜਿਹੜੀ ਫਾਈਨਲ ਲੁੱਕ ਹੈ ਉਹ ਵੀ ਦਿਖਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕੀ ਕਰਨਾ, ਸਿੰਪਲ ਇਹਨੂੰ ਆਪਾਂ ਫਲਾਵਰ ਨੂੰ ਛਾਪ ਲਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ ਆ, ਦੇਖੋ ਜਿਹੜਾ ਆਪਾਂ ਇਹ ਫਲਾਵਰ ਹੈ ਇਹਨੂੰ ਆਪਾਂ ਬਣਾਵਾਂਗੇ ਡਬਲ ਥ੍ਰੈਡ ਨਾਲ। ਜਿਹੜਾ ਆਪਣਾ ਥ੍ਰੈਡ ਆ ਇਹ ਦੇਖੋ, ਇਹ ਡਬਲ ਥ੍ਰੈਡ ਆ ਤੇ ਸੂਤੀ ਥ੍ਰੈਡ ਲਿਆ ਆਪਾਂ ਨੇ। ਇਹ ਜਿਹੜੇ ਫਲਾਵਰ ਨੇ ਆਪਾਂ ਸੂਤੀ ਥ੍ਰੈਡ ਨਾਲ ਬਣਾਵਾਂਗੇ। ਹਾਂਜੀ, ਦੇਖੋ ਬਿਲਕੁਲ ਈਜ਼ੀ ਹੈ ਇਹਨੂੰ ਬਣਾਉਣਾ। ਤੁਸੀਂ ਧਿਆਨ ਨਾਲ ਦੇਖ ਕੇ ਇਹਨੂੰ ਸਮਝ ਕੇ ਆਪਣਾ ਸੂਟ ਆ ਜਿਹੜਾ ਉਹ ਖੁਦ ਰੈਡੀ ਕਰ ਸਕਦੇ ਹੋ। ਇਹ ਜਿਹੜਾ ਆਪਣਾ ਫੈਬਰਿਕ ਹੈ ਇਹ ਹੈਗਾ ਸਿਲਕ ਪਸ਼ਮੀਨੇ ਦਾ ਡਬਲ ਟੋਨ ਫੈਬਰਿਕ ਹੈ। ਫੋਕਸ। ਬਹੁਤ ਸੋਹਣਾ ਹੈ ਜਿਹੜਾ ਡਿਜ਼ਾਈਨ ਹੈ ਇਹ ਬਣਿਆ ਆਪਣਾ। ਬਿਲਕੁਲ ਜਿਹੜੇ ਆਪਾਂ ਮਤਲਬ ਕੁੰਡੀ ਬਣਾਵਾਂਗੇ ਬਿਲਕੁਲ ਬਰੀਕ ਬਰੀਕ ਬਣਾਵਾਂਗੇ, ਜ਼ਿਆਦਾ ਆਪਾਂ ਜਿਹੜੀ ਇਹ ਮੋਟੀ ਨਹੀਂ ਰੱਖਣੀ ਹੈਗੀ। ਤੁਸੀਂ ਚਾਹੋ ਤਾਂ ਇਹਨੂੰ ਸਿੰਗਲ ਟਾਂਕੇ ਨਾਲ ਵੀ ਬਣਾ ਸਕਦੇ ਹੋ, ਪਰ ਮੈਂ ਇਹਨੂੰ ਜਿਹੜਾ ਬਣਾਇਆ ਹੈ ਉਹ ਡਬਲ ਥ੍ਰੈਡ ਨਾਲ ਹੀ ਬਣਾ ਰਹੀ ਹਾਂ, ਕਿਉਂਕਿ ਥੋੜ੍ਹਾ ਇਹ ਫਲਾਵਰ ਆ ਜਿਹੜਾ ਆਪਣਾ ਡਬਲ ਥ੍ਰੈਡ ਨਾਲ ਹੈ ਉਹ ਹੈਵੀ ਹੋ ਜਾਊਗਾ। ਹਾਂਜੀ, ਆਪਾਂ ਬਿਲਕੁਲ ਜਿਹੜਾ ਫਲਾਵਰ ਦੀ ਛਪਾਈ ਕੀਤੀ ਹੋਈ ਹੈ ਬਿਲਕੁਲ ਉਹਦੇ ਉੱਤੇ ਉੱਤੇ ਆ ਜਿਹੜਾ ਆਪਾਂ ਕੰਮ ਕਰਨਾ ਆ। ਤੁਸੀਂ ਬਿਲਕੁਲ ਨੇੜੇ ਤੋਂ ਵੀ ਦੇਖ ਸਕਦੇ ਹੋ। ਹਾਂਜੀ, ਦੇਖੋ ਇਹਨੂੰ ਇਸ ਤਰੀਕੇ ਨਾਲ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹ ਫਲਾਵਰ ਨੂੰ ਆਪਾਂ ਇੱਥੇ ਤੱਕ ਆ ਜਿਹੜਾ ਸਾਰਾ ਆਪਾਂ ਕੁੰਡੀ ਨਾਲ ਇਹਨੂੰ ਐਦਾਂ ਫਿਲ ਕਰ ਲਾਂਗੇ। ਜੀ ਦੇਖੋ, ਇਹਨੂੰ ਇਸ ਤਰੀਕੇ ਨਾਲ ਆ ਜਿਹੜਾ ਆਪਾਂ ਸਾਰੇ ਫਲਾਵਰ ਨੂੰ ਫਿਲ ਕਰ ਲਿਆ। ਐਦਾਂ ਜਿਹੜੀ ਇਹਦੀ ਮਤਲਬ ਸ਼ੇਪ ਹੈ ਉਹ ਬਣ ਗਈ। ਹੁਣ ਦੇਖੋ ਜਿਹੜੀਆਂ ਥਰੀ ਨੇ ਇਹ ਪੱਤੀਆਂ ਨੇ ਇਹਦੀਆਂ, ਇਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਫਿਲ ਕਰਨਾ। ਦੇਖੋ, ਸਭ ਤੋਂ ਪਹਿਲਾਂ ਇੱਕ ਪੱਤੀ ਲੈਣੀ ਆ ਆਪਾਂ ਨੇ।
ਪੱਤੀ ਦੇ ਜਿਹੜੀ ਸੈਂਟਰ ਦੇ ਵਿੱਚ ਦੇਖੋ ਡੰਡੀ ਹੈ, ਉਹਦੇ ਹਾਫ ਥੋੜ੍ਹਾ, ਮਤਲਬ ਹਾਫ ਤੋਂ ਥੋੜ੍ਹਾ ਉੱਪਰ ਐਦਾਂ ਟਾਂਕਾ ਭਰਨਾ ਆ ਐਦਾਂ। ਹੁਣ ਦੇਖੋ ਇੱਥੋਂ ਬਿਲਕੁਲ ਇੱਧਰਲੀ ਸਾਈਡ ਆ ਜਿਹੜੀ ਕੱਢ ਲਾਂਗੇ ਸੂਈ ਨੂੰ ਨੀਚੋਂ ਦੀ ਆਪਾਂ, ਫਿਰ ਇੱਧਰੋਂ ਇੱਧਰਲੀ ਸਾਈਡ ਤੋਂ ਨੀਚੇ ਨੂੰ ਆ ਜਿਹੜੀ ਸੂਈ ਆਪਾਂ ਕੱਢ ਲਾਂਗੇ ਐਦਾਂ। ਇਹ ਜ਼ਿਆਦਾ ਆਪਾਂ ਦੇਖੋ ਜ਼ਿਆਦਾ ਵੀ ਨਹੀਂ ਕੱਸਣੀ ਹੈਗੀ ਅਤੇ ਜ਼ਿਆਦਾ ਆਪਾਂ ਇਹ ਪੱਤੀ ਨੂੰ ਟਾਂਕੇ ਨੂੰ ਢਿੱਲਾ ਵੀ ਨਹੀਂ ਛੱਡਣਾ ਹੈਗਾ। ਇਹਨੂੰ ਆਪਾਂ ਬਿਲਕੁਲ ਨੋਰਮਲ ਜਿਹਾ ਹੀ ਰੱਖਾਂਗੇ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਖਿੱਚ ਕੇ ਲਾਵਾਂਗੇ ਟਾਂਕੇ ਨੂੰ ਤਾਂ ਜਿਹੜਾ ਆਪਣਾ ਕੱਪੜਾ ਆ ਉਹ ਇਕੱਠਾ ਹੋਊਗਾ। ਅਗਰ ਆਪਾਂ ਇਹਨੂੰ ਢਿੱਲਾ ਛੱਡਦੇ ਹਾਂ ਜ਼ਿਆਦਾ ਤਾਂ ਫਿਰ ਆਪਣਾ ਧਾਗਾ ਆ ਜਿਹੜਾ ਉਹ ਫੁੱਲਵਾਂ ਜਿਹਾ ਰਹਿਣਾ ਆ। ਦੇਖੋ ਇੱਕ ਵਾਰੀ ਇੱਧਰੋਂ ਚੱਕਣਾ ਆ, ਇੱਕ ਵਾਰੀ ਸੈਂਟਰ 'ਚੋਂ ਇੱਧਰਲੀ ਸਾਈਡ ਚੱਕਣਾ ਆ। ਇਸ ਤਰੀਕੇ ਨਾਲ ਜਿਹੜੀ ਆਪਣੀ ਪੱਤੀ ਆ ਉਹ ਬਣਦੀ ਜਾਊਗੀ। ਵੀਡੀਓ ਨਾਲ ਰਹੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਆ ਜਿਹੜੀ ਉਹ ਐਂਡ 'ਚ ਦਿਖਾਉਂਦੇ ਆ ਕਿ ਆਪਾਂ ਇਹਨੂੰ ਹੋਰ ਕਿੱਦਾਂ ਜਿਹੜਾ ਇਹ ਫਲਾਵਰ ਨੂੰ ਡੈਕੋਰੇਟ ਕਰ ਸਕਦੇ ਆ। ਬਹੁਤ ਸੋਹਣਾ ਹੈ ਜਿਹੜਾ ਇਹ ਫਲਾਵਰ ਬਣ ਕੇ ਆਪਣਾ ਰੈਡੀ ਹੋਊਗਾ। ਇਹਨੂੰ ਆਪਾਂ ਚਾਹੀਏ ਤਾਂ ਪਾਰਟੀ ਵੇਅਰ ਸੂਟ ਤੇ ਵੀ ਆਪਾਂ ਇਹ ਫਲਾਵਰ ਨੂੰ ਬਣਾ ਸਕਦੇ ਹਾਂ। ਹਾਂਜੀ ਦੇਖੋ, ਬਿਲਕੁਲ ਆਪਾਂ ਜਿੱਥੇ ਜਿੱਥੇ ਛਪਾਈ ਕੀਤੀ ਹੋਈ ਆ ਹਨਾ, ਬਿਲਕੁਲ ਉਹਦੇ ਉੱਤੇ ਉੱਤੇ ਜਿਹੜਾ ਆਪਾਂ ਟਾਂਕਾ ਉਹ ਚੱਕਦੇ ਜਾਵਾਂਗੇ। ਹਾਂਜੀ ਦੇਖੋ ਐਦਾਂ ਜਿਹੜੀ ਆਪਣੀ ਇਹ ਪੱਤੀ ਬਣ ਗਈ ਆ। ਹੁਣ ਇਸੇ ਤਰੀਕੇ ਨਾਲ ਜਿੱਦਾਂ ਆਪਾਂ ਇਹ ਪੱਤੀ ਨੂੰ ਬਣਾਇਆ, ਇਸੇ ਤਰੀਕੇ ਨਾਲ ਆਪਣੀਆਂ ਜਿਹੜੀਆਂ ਸਾਈਡ ਵਾਲੀਆਂ ਦੋ ਪੱਤੀਆਂ ਨੇ ਆਪਾਂ ਇਹਨਾਂ ਨੂੰ ਰੈਡੀ ਕਰ ਲਾਂਗੇ। ਹਾਂਜੀ ਦੇਖੋ ਇਸ ਤਰੀਕੇ ਨਾਲ ਨੇ ਜਿਹੜੀਆਂ ਆਪਾਂ ਇਹ ਤਿੰਨੋਂ ਪੱਤੀਆਂ ਨੇ ਜਿਹੜੀਆਂ ਫਿਲ ਕਰ ਲਈਆਂ।
ਹਾਂਜੀ, ਦੇਖੋ ਐਦਾਂ ਆਪਣਾ ਜਿਹੜਾ ਇਹ ਫਲਾਵਰ ਆ ਉਹ ਬਣ ਗਿਆ। ਹੁਣ ਆਪਾਂ ਕੀ ਕਰਨਾ ਹੈ, ਇਹਦੇ ਉੱਤੇ ਨਾ ਆਪਾਂ ਛੋਟੇ ਛੋਟੇ ਨੇ ਜਿਹੜੇ ਸਟੋਨ ਲਗਾਵਾਂਗੇ। ਉਹ ਕਿੱਦਾਂ ਲਗਾਉਣੇ ਨੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਦੇਖੋ ਇਸ ਤਰੀਕੇ ਨਾਲ ਨੇ ਜਿਹੜੇ ਆਪਣੇ ਇਹ ਫਲਾਵਰ ਬਣ ਗਏ। ਜਿਹੜੇ ਆਪਣੇ ਇਹ ਫਲਾਵਰ ਬਣੇ ਨੇ ਇਹ ਹੈਗੇ ਨੇ ਆਪਣੇ ਪੌਂਚਿਆਂ ਦੇ ਉੱਤੇ ਇਸ ਤਰੀਕੇ ਨਾਲ। ਹੁਣ ਦੇਖੋ ਆਪਾਂ ਇਹਨਾਂ ਦੇ ਵਿੱਚ ਛੋਟੇ ਛੋਟੇ ਨਾ ਜਿਹੜੇ ਨੇ ਸਟੋਨ ਲਗਾਵਾਂਗੇ ਲਗਾਵਾਂਗੇ ਆਪਾਂ ਐਦਾਂ ਬਿਲਕੁਲ ਡੋਟਾਂ ਹੀ ਲਗਾਉਣੀਆਂ ਨੇ ਆਪਾਂ ਨੇ ਗਲੂ ਦੀਆਂ, ਕੱਪੜੇ ਤੋਂ ਬਾਹਰ ਹੈ ਜਿਹੜੀ ਉਹ ਗਲੂ ਨਹੀਂ ਜਾਣੀ ਚਾਹੀਦੀ। ਦੇਖੋ ਐਦਾਂ ਇਹਨਾਂ ਦੇ ਉੱਤੇ ਆਪਾਂ ਜਿਹੜੇ ਐਦਾਂ ਕਰਕੇ ਸਟੋਨ ਨੇ ਜਿਹੜੇ ਰੱਖ ਦਾਂਗੇ। ਬਹੁਤ ਸੋਹਣੀ ਲੁੱਕ ਹੈ ਜਿਹੜੀ ਇਹਦੀ। ਇਹ ਬਹੁਤ ਇਹ ਜਿਹੜੀ ਗਲੂ ਹੈ ਨਾ, ਇਹ ਬਹੁਤ ਸਟਰੋਂਗ ਹੈ ਕਾਫੀ, ਨਾਲ ਦੀ ਨਾਲ ਇਹ ਜਿਹੜੀ ਪਕੜ ਕਰ ਲੈਂਦੀ ਹੈ ਸਟੋਨਾਂ ਨੂੰ। ਹਾਂਜੀ, ਦੇਖੋ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਦੇ ਵਿੱਚ ਨੇ ਜਿਹੜੇ ਛੋਟੇ ਛੋਟੇ ਨੇ ਸਟੋਨ ਲਗਾਤੇ ਗਲੂ ਨਾਲ। ਇਸੇ ਤਰੀਕੇ ਨਾਲ ਆਪਾਂ ਜਿਹੜੇ ਆਪਣੇ ਆ ਹੋਰ ਫਲਾਵਰ ਨੇ ਉਹਨਾਂ ਦੇ ਵਿੱਚ ਵੀ ਆਪਾਂ ਇਦਾਂ ਹੀ ਜਿਹੜੀ ਇਹ ਗਲੂ ਲਗਾ ਦਾਂਗੇ। ਹਾਂਜੀ, ਤੁਹਾਨੂੰ ਸਾਡਾ ਡਿਜ਼ਾਈਨ ਕਿੱਦਾਂ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। Thank you. Like, subscribe.